ਯੂਪੀ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਯੂਪੀ ਦੇ ਅੰਬੇਦਕਰ ਨਗਰ ਦੇ ਵਿੱਚ ਰਹਿਣ ਵਾਲੇ ਦੋ ਭਰਾ ਈਸ਼ਵਰਦੀਨ ਅਤੇ ਪਰਮੇਸ਼ਵਰਦੀਨ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਉਹਨਾਂ ਦੇ ਕੋਲੋਂ ਉਹਨਾਂ ਦੀ ਮਾਰੂਤੀ ਵੈਗਨਾਰ ਗੱਡੀ ਵੀ ਸੀਜ਼ ਕਰ ਲਈ ਗਈ ਹੈ, ਪਰ ਉਹ ਗੱਡੀ ਸਿਰਫ ਗੱਡੀ ਨਹੀਂ ਸੀ। ਉਸ ਗੱਡੀ ਨੂੰ ਹੈਲੀਕਾਪਟਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਉਸ ਮਾਰੂਤੀ ਵੈਗਨਾਰ ਗੱਡੀ ਨੂੰ ਮੋਡੀਫਾਈ ਕਰਕੇ ਹੈਲੀਕਾਪਟਰ ਦੀ ਸ਼ਕਲ ਦਿੱਤੀ ਗਈ ਸੀ, ਜਿਸ ਨੂੰ ਜਦੋਂ ਪੇਂਟ ਕਰਵਾਉਣ ਦੇ ਵਾਸਤੇ ਇਹ ਦੋਵੇਂ ਭਰਾ ਜਾ ਰਹੇ ਹੁੰਦੇ ਨੇ ਤਾਂ ਪੁਲਿਸ ਇਹਨਾਂ ਨੂੰ ਰੋਕ ਲੈਂਦੀ ਹੈ। ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਇਹਨਾਂ ਦੋਵਾਂ ਭਰਾਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਇਹਨਾਂ ਦੇ ਕੋਲੋਂ ਇਹ ਗੱਡੀ ਜਿਹੜੀ ਹੈ ਉਹ ਸੀਜ਼ ਕਰ ਲਈ ਜਾਂਦੀ ਹੈ। ਇਸ ਮਾਮਲੇ ਦੇ ਉੱਤੇ ਅਕਬਰਪੁਰ ਪੁਲਿਸ ਨੇ ਐਕਸ਼ਨ ਕੀਤਾ ਹੈ। ਪੁਲਿਸ ਨੇ ਫੌਰੀ ਤੌਰ ਦੇ ਉੱਤੇ ਇਹਨਾਂ ਨੂੰ ਰੋਕਿਆ, ਇਹਨਾਂ ਤੋਂ ਪੁੱਛ ਪੜਤਾਲ ਕੀਤੀ ਕਿ ਆਖਿਰਕਾਰ ਇਸ ਨੂੰ ਬਣਾਇਆ ਕੀ ਗਿਆ ਔਰ ਇਸ ਦੇ ਨਾਲ ਕੀ ਕੀਤਾ ਜਾ ਰਿਹਾ, ਔਰ ਉਸ ਦੇ ਜਵਾਬ ਦੇ ਇਵਜ਼ ਦੇ ਵਿੱਚ ਇਹਨਾਂ ਦੋਵਾਂ ਭਰਾਵਾਂ ਨੇ ਜਾਣਕਾਰੀ ਦਿੱਤੀ ਕਿ ਇਹ ਇੱਕ ਕਾਰ ਕਾਪਟਰ ਹੈ, ਯਾਨੀ ਕਿ ਇੱਕ ਗੱਡੀ ਅਤੇ ਹੈਲੀਕਾਪਟਰ ਦਾ ਮਿਲਿਆ ਜੁਲਿਆ ਰੂਪ। ਜੁਗਾੜ ਦੇ ਨਾਲ ਇਸ ਮਾਰੂਤੀ ਵੈਗਨਾਰ ਗੱਡੀ ਨੂੰ ਹੈਲੀਕਾਪਟਰ ਦੀ ਸੂਰਤ ਦਿੱਤੀ ਗਈ ਔਰ ਇਸ ਹੈਲੀਕਾਪਟਰ ਰੂਪੀ ਗੱਡੀ ਨੂੰ ਰੰਗ ਕਰਾਉਣ ਵਾਸਤੇ ਇਹ ਦੋਵੇਂ ਭਰਾ ਈਸ਼ਵਰਦੀਨ ਅਤੇ ਪਰਮੇਸ਼ਵਰਦੀਨ ਪੇਂਟਰ ਦੇ ਕੋਲ ਲਿਜਾ ਰਹੇ ਸਨ ਔਰ ਉਸੇ ਦਰਮਿਆਨ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਦੀ ਗੱਡੀ ਜਿਹੜੀ ਹੈ ਉਹ ਸੀਜ਼ ਕਰ ਲਈ। ਪਰ ਅਜੇ ਤੱਕ ਪੁਲਿਸ ਵੱਲੋਂ ਜ਼ਰੂਰ ਇਹ ਨਹੀਂ ਦੱਸਿਆ ਗਿਆ ਕਿ ਇਹਨਾਂ ਦੇ ਉੱਤੇ ਚਾਰਜੇਸ ਕੀ ਨੇ। ਪਰ ਜਦੋਂ ਇਸ ਗੱਡੀ ਨੂੰ ਮੋਡੀਫਾਈ ਕਰਕੇ ਹੈਲੀਕਾਪਟਰ ਬਣਾਉਣ ਦਾ ਕਾਰਨ ਪੁੱਛਿਆ ਗਿਆ ਤੇ ਦੋਵੇਂ ਭਰਾਵਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਇੱਕ ਇਨੋਵੇਟਿਵ, ਇੱਕ ਵੱਖਰਾ ਆਈਡੀਆ ਸੀ, ਜਿਸ ਆਈਡੀਆ ਦੇ ਮੱਦੇਨਜ਼ਰ ਇਸ ਗੱਡੀ ਨੂੰ, ਇਸ ਮਾਰੂਤੀ ਵੈਗਨਾਰ ਨੂੰ ਹੈਲੀਕਾਪਟਰ ਦੇ ਵਿੱਚ ਤਬਦੀਲ ਕਰਕੇ ਵਿਆਹਾਂ ਸ਼ਾਦੀਆਂ ਦੇ ਉੱਤੇ ਰੈਂਟ ਉੱਤੇ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ, ਤਾਂ ਕਿ ਇਹ ਰੈਂਟ ਕਮਾ ਸਕਣ, ਪੈਸੇ ਕਮਾ ਸਕਣ, ਇਸ ਨਵੇਂ ਬਿਜ਼ਨਸ ਨੂੰ ਹੋਂਦ ਦੇ ਵਿੱਚ ਲਿਆ ਸਕਣ। ਅੱਜ ਕੱਲ੍ਹ ਉਂਝ ਵੀ ਵਿਆਹਾਂ ਸ਼ਾਦੀਆਂ ਦੇ ਉੱਤੇ ਨਵੇਂ-ਨਵੇਂ ਕਿਸਮ ਦੇ ਐਕਸਪੈਰੀਮੈਂਟਸ ਕੀਤੇ ਜਾਂਦੇ ਨੇ, ਵੱਖੋ-ਵੱਖ ਕਿਸਮ ਦੇ ਨਾਲ ਡੋਲੀ ਲਿਆਈ ਜਾਂਦੀ ਹੈ ਔਰ ਉਸੇ ਦੇ ਵਿੱਚ ਇਹ ਤਬਦੀਲੀ ਇਹ ਦੋਵੇਂ ਭਰਾ ਲਿਆਉਣੀ ਚਾਹੁੰਦੇ ਸੀ। ਜਾਣਕਾਰੀ ਮੁਤਾਬਕ ਜੋ ਇਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ, ਉਸ ਮੁਤਾਬਕ ਇਹ ਦੋਵੇਂ ਭਰਾ ਇੱਕ ਇਹੋ ਜਿਹਾ ਕਾਰ ਕਾਪਟਰ ਬਣਾਉਣਾ ਚਾਹੁੰਦੇ ਸੀ ਜਿਸ ਦੇ ਜ਼ਰੀਏ ਦੁਲਹਨ ਨੂੰ ਸਹੁਰੇ ਘਰ ਲਿਆਂਦਾ ਜਾ ਸਕੇ। ਇਸ ਕਾਰ ਕਾਪਟਰ ਵਿੱਚ ਬਿਠਾ ਕੇ ਦੁਲਹਨ ਦੀ ਜਿਹੜੀ ਡੋਲੀ ਹੈ ਉਹ ਸਹੁਰੇ ਘਰ ਲਿਆਉਣੀ ਸੀ। ਇਸ ਮੰਤਵ ਦੇ ਨਾਲ ਇਸ ਕਾਰ ਕਾਪਟਰ ਨੂੰ ਰੈਂਟ ਉੱਤੇ ਦੇਣ ਵਾਸਤੇ ਇਹ ਨਵੀਂ ਮੋਡੀਫਿਕੇਸ਼ਨ ਮਾਰੂਤੀ ਵੈਗਨਾਰ ਗੱਡੀ ਦੇ ਵਿੱਚ ਇਹਨਾਂ ਦੋਵਾਂ ਭਰਾਵਾਂ ਨੇ ਕਰਵਾਈ ਔਰ ਉਸ ਤੋਂ ਬਾਅਦ ਉਸ ਨੂੰ ਰੰਗ ਕਰਾਉਣ ਜਾ ਰਹੇ ਹੁੰਦੇ ਨੇ, ਜਦੋਂ ਰਸਤੇ ਦੇ ਵਿੱਚ ਹੀ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈ।
Subscribe to One India channel and never miss an update.